2 ਜੂਨ ਤੋਂ ਡੇਰਾ ਬਾਬਾ ਨਾਨਕ ਦੇ ਗੁਰਦੁਆਰਾ ਦਰਬਾਰ ਸਾਹਿਬ ਵਿੱਚ ਅਰਦਾਸ ਕਰਕੇ ਸੰਗਤ ਹੋਈ ਰਵਾਨਾ। ਬਟਾਲਾ ਪਹੁੰਚਣ ਤੇ ਸੰਗਤ ਦਾ ਬਖੋਖਾ ਖਾਵਾ ਤੇ ਸਵਾਗਤ ਕੀਤਾ ਗਿਆ। ਇਸ ਮੌਕੇ ਸੰਗਤ ਨਾਲ ਗੱਲਬਾਤ ਕੀਤੀ ਤੇ ਸੰਗਤ ਨੇ ਕਿਹਾ ਕਿ ਪਿਛਲੇ 30 ਸਾਲਾਂ ਤੋਂ ਇਹ ਪੈਦਲ ਯਾਤਰਾ ਸ਼੍ਰੀ ਹਿਮਕੁੰਡ ਸਾਹਿਬ ਲਈ ਰਵਾਨਾ ਹੁੰਦੀ ਹੈ। ਇਹ 1 ਮਹੀਨੇ ਦੀ ਪੂਰੀ ਯਾਤਰਾ ਹੈ। 2 ਜੂਨ ਤੋਂ ਸ਼ੁਰੂ ਹੋ ਕੇ 2 ਜੁਲਾਈ ਨੂੰ ਇਹ ਸ਼੍ਰੀ ਹਿਮਕੁੰਡ ਸਾਹਿਬ ਪਹੁੰਚੇ। ਸੰਗਤ ਨੂੰ ਇਸ ਤਪ ਦੀ ਗਰਮੀ ਦਾ ਕੋਈ ਅਸਰ ਨਹੀਂ ਸੰਗਤ ਰੋਜ਼ਾਨਾ 30 ਕਿਲੋਮੀਟਰ ਦਾ ਵਾਧਾ ਸਫ਼ਰ ਤੈਅ ਕਰਦੀ ਹੈ ਵੱਖ-ਵੱਖ ਪਰਾਵਾਂ ਤੇ ਸੰਗਤ ਦਾ ਸਹਿਣ ਰਹਿਣ ਸਹਿਣ ਦਾ ਪ੍ਰਬੰਧ ਕੀਤਾ ਜਾਂਦਾ ਹੈ ਔਰ ਸੰਗਤ ਰਾਤ 12 ਵਜੇ ਤੋਂ ਇਸ਼ਨਾਨ ਪਾਣੀ ਕਰਕੇ ਸਵੇਰ ਤੜਕਸਾਰ ਅਰਦਾਸ ਕਰਕੇ ਰੋਜ਼ਾਨਾ ਚਾਲੇ ਪਾਉਂਦੀ ਹੈ ਰਾਤ ਚੱਲਦੇ ਗੁਰੂ ਦੀ ਬਾਣੀ ਦਾ ਨਿਰੰਤਰ ਜਾਪ ਚੱਲਦਾ ਹੈ ਜਿਨ੍ਹਾਂ ਰਾਵਾਂ ਤੋਂ ਵੀ ਨਿਕਲਦੇ ਹਾਂ ਸੰਗਤ ਵੱਲੋਂ ਇਸ ਯਾਤਰਾ ਦਾ ਪ੍ਰਵਾਂ ਸਵਾਗਤ ਕੀਤਾ ਜਾਂਦਾ ਹੈ ਸਾਨੂੰ ਕੋਈ ਫਰਕ ਨਹੀਂ ਪੈਂਦਾ ਕਿ ਧਰਤੀ ਕਿੰਨੀ ਤਪਦੀ ਹੈ ਜਾਂ ਫਿਰ ਸੂਰਜ ਕਿੰਨਾ ਤਪਦਾ ਸੰਗਤ ਦਾ ਮਨੋਬਲਮ ਵਾਦਾ ਜਾਂਦਾ ਕਿਉਂਕਿ ਗੁਰੂ ਸਾਹਿਬ ਦਾ ਅਸ਼ੀਰਵਾਦ ਸਾਡੇ ਨਾਲ ਹੈ ਜੀਬੀਸੀ ਅਪਡੇਟ ਦੇ ਲਈ ਗੁਰੂ ਹਸਪਤਾਲ ਲਾਪਰੇ ਸਿੰਘ ਖੁਸ਼ੀਪੁਰ ਦੀ ਰਿਪੋਰਟ ਇਹ 10-12 ਸਾਲ ਤੋਂ ਦਾਸ ਸੰਗਤ ਦੇ ਨਾਲ ਜਾ ਰਿਹਾ ਹੈ ਤੇ ਇਹ ਸੰਗਤ ਦਾ ਅਤਿ ਸਾਧ ਦੇਖਣ ਵਾਲਾ ਹੁੰਦਾ ਹੈ ਜਿੱਦਾਂ ਕਲਗੀਆਂ ਵਾਲਾ ਨਾ ਆਪ ਹੀ ਲਈ ਜਾ ਰਿਹਾ ਹੈ ਵੀ ਕਿਸੇ ਦੇ ਪੈਰ ਹੀ ਨਹੀਂ ਜਿੱਦਾਂ ਧਰਤੀ ਤੇ ਲੱਗਦੇ ਜਿੰਨੀ ਗਰਮੀ ਹੁੰਦੀ ਹੈ ਜਿੰਨਾ ਗੁਰੂ ਸਾਹਿਬ ਦੀ ਕਿਰਪਾ ਦੇ ਨਾਲੇ ਕਠਨ ਯਾਤਰਾ ਹੈ ਤੇ ਜਿੰਨੀਆਂ ਵਰਦ ਵਿਸ਼ਤਾ ਦੇ ਵਿੱਚ ਸਾਡੀਆਂ ਮਾਵਾਂ ਨੇ ਸਾਡੇ ਬਜ਼ੁਰਗ ਨੇ ਤੇ ਕਈ ਵਾਰੀ ਸੋਚੀਦਾ ਜਦੋਂ ਅਸੀਂ ਘਰ ਦੇ ਵਿੱਚ ਨੇ 10 ਕਦਮ ਵੀ ਚੱਲ ਨਹੀਂ ਸਕਦੇ ਗਰਮੀ ਦੇ ਵਿੱਚ ਪਰ ਗੁਰੂ ਦੀ ਬਖਸ਼ਿਸ਼ ਹੈ ਰਹਿਮਤ ਹੈ 35-40 ਕਿਲੋਮੀਟਰ ਰੋਜ਼ ਇਹ ਸਫ਼ਰ ਤੈਅ ਕਰਨਾ ਉਤੋਂ ਗਰਮੀ ਉਹਦਾ ਵੀ ਪੂਰੀ ਰੁੱਤ ਹੈ ਜੂਨ ਦਾ ਮਹੀਨਾ ਹੈ ਤੇ ਗੁਰੂ ਦੀ અપਾਰ ਬਖਸ਼ਿਸ਼ ਹੈ ਰਹਿਮਤ ਹੈ ਕਿ ਗੁਰੂ ਆਪ ਹੀ ਸੰਗ ਸੰਗ ਸਾਈ ਹੈ ਕਲਗੀਆਂ ਦਾ ਪਾਸ਼ਾ ਜਿਸ ਤਰ੍ਹਾਂ ਸੰਗਤ ਜਾਂਦੀ ਹੈ ਤੇ ਜਦੋਂ ਸੰਗਤਾਂ ਨਮਸਕਾਰ ਕਰਦੀਆਂ ਕਿ ਗੱਡੀ ਤੇ ਲੰਘਦੀਆਂ ਤੇ ਉਹਨਾਂ ਦੇ ਕੋਲੋਂ ਥੱਲੇ ਸ਼ੀਸ਼ਾ ਵੀ ਨਹੀਂ ਹੁੰਦਾ ਵੀ ਏਸੀ ਦੇ ਵਿੱਚ ਬੈਠੇ ਨੇ ਗਰਮੀ ਲੱਗਦੀ ਆ ਪਰ ਧੰਨ ਨੇ ਗੁਰੂ ਦੇ ਪਿਆਰੇ ਜਿਨ੍ਹਾਂ ਦਾ ਇਤਸਾਹ ਇੰਨਾ ਕੀ ਹੈ ਵੀ ਨਾ ਉਹਨਾਂ ਨੂੰ ਗਰਮੀ ਲੱਗਦੀ ਹੈ ਨਾ ਉਹਨਾਂ ਨੂੰ ਥਕਾਵਟ ਹੁੰਦੀ ਹੈ ਵਾਹਿਗੁਰੂ ਵਾਹਿਗੁਰੂ ਕਰਦੇ ਆ ਸਿਮਰਨ ਕਰਦੇ ਆ ਕਦਮ-ਕਦਮ ਨਾਮ ਸਿਮਰਨ ਕਰਦੇ ਆ ਸੰਗਤਾਂ ਉਸ ਆਪਣੇ ਪਰਵਤ ਘਾਰਵਾਲ ਜਾ ਰਹੀਆਂ ਨੇ ਜੋ 2 ਜੂਨ ਨੂੰ ਅਰਦਾਸ ਕਰਕੇ ਸ੍ਰੀ ਦਰਬਾਰ ਸਾਹਿਬ ਡੇਰਾ ਬਾਬਾ ਨਾਨਕ ਤੋਂ ਸਤਗੁਰਾਂ ਦੇ ਚਰਨਾਂ ਦੇ ਵਿੱਚ ਵੀ ਪਾਤਸ਼ਾਹ ਸ੍ਰੀ ਹੇਮਕੋਨ ਸਾਹਿਬ ਜੇ ਦਰਸ਼ਨ ਦਿਦਾਰੇ ਬਖਸ਼ਿਸ਼ ਕਰਿਓ ਤੇ ਪਾਤਸ਼ਾਹ ਕਿਰਪਾ ਕਰਦੇ ਨੇ ਕਲਗੀਆਂ ਵਾਲਾ ਨਾਲ ਹੀ ਸਾਡੇ ਚੱਲਦਾ ਹੈ ਕਿਉਂਕਿ ਕੋਈ ਮਾਨ ਵਡਿਆਈ ਨਹੀਂ ਕਿਸੇ ਦੀ ਵੀ ਮੈਂ ਚੱਲ ਰਿਹਾ ਹਾਂ ਜੇ ਤੇ ਕੋਈ ਕਵੇ ਵੀ ਮੈਂ ਚੱਲ ਰਿਹਾ ਹਾਂ ਉਹ 10 ਕਦਮ ਨਹੀਂ ਚੱਲ ਸਕਦਾ ਇਹ ਤੇ ਗੁਰੂ ਪਾਸ ਆਪ ਹੀ ਸੰਗਤਾਂ ਦੇ ਉੱਤੇ ਆਪਣਾ ਮਿਹਰ ਪ੍ਰਯਾਤ ਰੱਖ ਕੇ ਖੜ ਰਹੇ ਨੇ ਤੇ ਗੁਰੂ ਦੀ ਬੜੀ ਬਖਸ਼ਿਸ਼ ਹੈ ਸੰਗਤਾਂ ਤੇ ਬੜੀ ਬਖਸ਼ਿਸ਼ ਹੈ ਗੁਰੂ ਦੀ ਜਿਹੜੀ ਇਹ ਮਾਲਕ ਇਹਨਾਂ ਸੰਗਤਾਂ ਨੂੰ ਆਪਣੇ ਦਰਸ਼ਨ ਦਿਦਾਰੇ ਕਰਾਉਂਦੇ ਨੇ ਸ੍ਰੀ ਹੇਮਕੋਨ ਸਾਹਿਬ ਜੀ ਦੇ ਜੋ ਬੜਾ ਚਾਹ ਹੁੰਦਾ ਜਿਉਂ-ਜਿਉਂ ਲੱਗੇ ਸ੍ਰੀ ਹੇਮਕੋਨ ਸਾਹਿਬ ਆਈ ਜਾਂਦਾ ਏ ਤੂੰ ਤੂੰ ਹੀ ਸੰਗਤਾਂ ਦੇ ਵਿੱਚ ਚਾਹ ਉਹਨਾਂ ਹੀ ਸੰਗਤਾਂ ਦੇ ਵਿੱਚ ਇਤਸਾਬ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ ਕੋਈ ਥਕਾਵਟ ਨਹੀਂ ਇਹਨਾਂ ਨੂੰ ਖੁਸ਼ੀ ਹੁੰਦੀ ਆ ਵੀ ਗੁਰੂ ਦੇ ਦਵਾਰੇ ਜਾ ਰਹੇ ਆ ਜੋ ਚੱਲਦੇ ਆ ਚੱਲਦੇ ਆ ਸੰਗਤਾਂ ਦੇ ਪੈਰਾਂ ਦੇ ਵਿੱਚ ਹਾਲੇ ਵੀ ਪੈ ਜਾਣੇ ਤੇ ਇਹ ਗੁਰੂ ਦੀ ਬਖਸ਼ਿਸ਼ ਹੈ ਕਿ ਨਾ ਸਾਨੂੰ ਉਹਨਾਂ ਸਾਲਿਆਂ ਦੀ ਪਰਵਾਹ ਨਾ ਗਰਮੀ ਦੀ ਪਰਵਾਹ ਨਾ ਸਫਰ ਦੀ ਪਰਵਾਹ ਨਾ ਉੱਤੋਂ ਧੁੱਪ ਦੀ ਪਰਵਾਹ ਕਿਉਂਕਿ ਉੱਤੋਂ ਵੀ ਧੁੱਪ ਤੇ ਥੱਲੋਂ ਵੀ ਸਰਕ ਗਰਮ ਫਿਰ ਵੀ ਗੁਰੂ ਦੀ ਬਖਸ਼ਿਸ਼ ਹੈ ਕਿਉਂ ਕਿਉਂਕਿ ਉਹਦਾ ਨਾਮ ਹੀ ਇੰਨਾ ਠੰਡਾ ਹੈ ਕਿ ਧੁੱਪ ਦੀ ਪਰਵਾਹ ਹੀ ਨਹੀਂ ਹੋਣ ਦਿੰਦਾ ਮਾਲਕ ਕਿਰਪਾ ਕਰੇ ਇਸੇ ਤਰ੍ਹਾਂ ਇਸ ਸੰਗਤ ਨੂੰ ਚਰਦੀ ਕਲਾ ਬਖਸ਼ਿਸ਼ ਕਰੇ ਜੀ ਇਹ 1994 ਸ਼ੁਰੂ ਕੀਤੀ ਸੀ ਸਰਬਾਦੇ ਭਲੇ ਵਾਸਤੇ ਇਹ ਯਾਤਰਾ ਜਿਹੜੀ ਕੀਤੀ ਜਾਂਦੀ ਆ ਕਦਮ ਕਦਮ ਨਾਮ ਸੰਮਰਨ ਕਰਦੇ ਆ ਹੋਇਆ ਜੀ ਤੇ ਇਹਦਾ ਨਿਤਕਰਮ ਯਾਤਰਾ ਦਾ ਜਿਹੜਾ ਹੈਗਾ ਉਹ ਰਾਤ ਸੰਗਤ 12 ਵਜੇ ਉੱਠਦੀ ਆ 1:30 ਵਜੇ ਤੱਕ ਇਸ਼ਨਾਨ ਕਰਕੇ ਜੋ ਤਿਆਰ ਹੋ ਜਾਂਦੇ ਆ 1:30 ਵਜੇ ਤੱਕ ਹਲਵਾਈ ਆਪਣੇ ਨਾਲ ਹੁੰਦੇ ਨੇ ਉਹ ਨਾਸ਼ਤਾ ਤਿਆਰ ਕਰਦੇ ਨੇ ਨਾਸ਼ਤਾ ਤਿਆਰ ਕਰਕੇ 2 ਵਜੇ ਸੰਗਤ ਮੀਂ ਚਖੜਨੇਰੀ ਜਿਓ ਵੀ ਆਪਾਂ ਚੱਲ ਬਣਾ ਹੁੰਦਾ ਜੀ 2 ਵਜੇ ਚੱਲ ਕੇ 1:30 ਘੰਟੇ ਤੱਕ ਸਤਨਾਮ ਵਾਹਿਗੁਰਦਾਨ ਨਰੋਲ ਜਾਪ ਕਰਨਾ ਉਸ ਤੋਂ ਬਾਅਦ ਨਿਤਨੇਮ ਬਾਣੀਆਂ ਦੇ ਪਾਠ ਜਿਹੜੇ ਸ਼ੁਰੂ ਹੋ ਜਾਂਦੇ ਨੇ ਉਸ ਸੰਵਾਦ ਹਲਵਾਈ ਜਿਹੜਾ ਆਪਣਾ ਹੈਵੀਨੈਸ ਦਾ ਪਿੱਛੇ ਲੈ ਕੇ ਆਉਂਦੇ ਨੇ ਤੇ ਇਸ ਤਰ੍ਹਾਂ ਮਤਲਬ ਆਪਾਂ ਨਾਸਾ ਛਾ ਕੇ ਅੱਗੋਂ ਚੱਲ ਪੈਂਦੇ ਆ ਅਸਾਦੀ ਵਾਰ ਤੇ ਕੀਰਤਨ ਹੋਰ ਕਥਾ ਵਿਚਾਰਾ ਜੋ ਵੀ ਮਤਲਬ ਸੰਗਤ ਨੂੰ ਠੀਕ ਆਉਂ। ਤੇ ਇਸ ਤਰ੍ਹਾਂ ਕਰਨਾ ਕਰਨਾ ਅਸੀਂ 10 11 ਵਜੇ ਤੱਕ ਆਪਣਾ 22 24 ਕਿਲੋਮੀਟਰ ਸਫਲਤ ਕਰ ਲੇਗਾ। ਦੁਪਹਿਰ ਨੂੰ ਸਾਡੀ ਰੈਸਟ ਹੁੰਦੀ ਆ ਥੋੜੀ ਜਿਹੀ 3 ਵਜੇ ਤੱਕ ਸੰਗਤਾਂ ਨੂੰ ਪਸੀਨਾ ਜ਼ਿਆਦਾ ਹੁੰਦਾ ਗਰਮੀ ਦੇ ਵਿੱਚ ਕੱਪੜੇ ਕੁਪੜੀ ਦਾ ਸੁੱਚੇ ਹੋਣਾ ਆਪਣਾ ਨਾ ਨਾ ਹੁੰਦਾ ਨਾ ਕੇ ਰੈਸਟ ਕਰਕੇ 3 ਵਜੇ ਆਪਾਂ ਫਿਰ ਚੱਲ ਪੈਂਦੇ ਆ। ਚੱਲਦੇ ਆਈ ਸੁਖਮਨੀ ਸਾਹਿਬ ਸੰਗਤ ਦੇ ਰੂਪ ਦੇ ਵਿੱਚ ਫਿਰ ਉਸ ਤਰ੍ਹਾਂ ਹੀ ਸ਼ਾਮ ਨੂੰ ਮਲੇ ਰਾਹਲਾ ਸਾਫ ਕਰਕੇ ਸੰਗਤ ਜਿਹੜੀ ਰਾਤ ਪੂਰੀ 7 7:30 8 ਵਜੇ ਤੱਕ ਮਨੇ ਆਪਣੇ ਪੁਲਾ ਦੇ ਪਹੁੰਚ ਜੀ ਰਿਹਾ ਚਾਰ ਇੰਦਾ ਇੰਤਜ਼ਾਰ ਰਿੰਦਾ ਵਾ ਫਿਰ 2 ਜੂਨ ਦਾ ਸੰਗਤ ਨੂੰ ਤੇ ਕਿਸ ਤਰ੍ਹਾਂ ਮਨੋ ਬਣਦਾ ਇਹ ਦੇ ਵੇਖਿਆ ਮਨਦਾ ਜੀ ਹੁਣ ਤੁਸੀਂ ਖਾਹ ਲਓ ਵੀ ਇਨੀ ਗੰਨ ਵਿੱਚ ਘਰੋਂ ਨਿਕਲਣਗਾ ਕਹਿੰਦਾ ਸੰਗਤਾਂ ਦੇਖੋ ਮੱਲ ਕਿਰਪਾਈ ਸਾਰੀ ਜੜੀ ਆ ਕੋਸ ਤੇ ਇਥੋਂ ਮਤਲਬ ਜਿਹੜਾ ਅਗੇ ਗਏ ਜਿਆਦਾ ਕੋਨਾਂ ਨੂੰ ਮਤਲਬ ਰਾਤ ਨੂੰ ਮੁੰਦੇ ਆਪਣਾ ਲੱਗੇ ਜਾ ਕੇ ਘਰ ਵਿੱਚ ਹੋਉਂਦੇ ਜਾਂ ਕਈ ਕੰਮ ਹੋਣ ਜ਼ਰੂਰੀ ਕੰਮ ਦਸਾਂ ਜਿਹੜੀ ਲਗਭਗ 100 700 ਦੇ ਕਿ ਜਿਹੜੀ ਉਹ ਉੱਥੇ ਜਿਹੜੀ ਆ ਜਦੋਂ ਦਰਸ਼ਨ ਕਰਨ ਦੇ ਜਾਂਦੇ ਪਹੁੰਚਦੀ ਹੈ ਇਸ ਤੋਂ ਵੱਧ ਸਾਨੂੰ ਸੰਗਤ ਜਿਹੜੀ ਉਹ ਖੰਦੀ ਪ੍ਰੋਬਲਮ ਖੜੀ ਹੁੰਦੀ ਹੈ ਕਿਉਂਕਿ ਉਹ ਪਹਾੜਾਂ ਦੇ ਵਿੱਚ ਜਗਾੜ ਬਹੁਤ ਘੱਟ ਮਿਲਦੀ ਹੈ ਰਹਿਣ ਵਾਸਤੇ ਜਗਾਹ ਚਾਹੀਦੀ ਚਾਹੀਦੀ ਹਨ ਗਰਮੀ ਮੌਸਮ ਆਵਾ ਜਾਂ ਹੋਰ ਸੰਕਟ ਮਿਲਦੀ ਹੈ ਉਹਨਾਂ ਚ ਉਹ ਵੇਖ ਕੇ ਕੀ ਕਹਿੰਦੇ ਹੱਸ ਉਹ ਤੁਹਾਨੂੰ ਤਾਂ ਨਹੀਂ ਗੁਰੂ ਮਾਰਦਾ ਸ਼ੁਕਰਾਨਾ ਕਰਦੇ ਸੇਵਾ ਕਰਾ ਗੁਰੂ ਦੀ ਕਿਰਪਾ ਕੀ ਥੀਏ ਸੰਗਤਾਂ ਦੇ ਦਰਸ਼ਨ ਹੋਏ ਨੇ ਉਹਨਾਂ ਗੁਰੂ ਮਹਾਰਾਜ ਦੇ ਦਰਸ਼ਨ ਹੋਏ ਨੇ ਜੀ ਇਹਨਾਂ ਸਮਝਦੇ ਮੈਂ ਆਪਣੇ ਰੂਹ ਦਾ ਭਾਗੀ ਸਮਝਦੇ ਨੇ ਜੀ ਉਹਦੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਜਿਹੜੀ ਸੰਗਤ ਡੇਰਾ ਬਾਬਾ ਨਾਲ 2 ਜੂਨ ਨੂੰ ਜਿਹੜੀ ਪੈਦਲ ਜਾਤਾ ਆਰੰਭ ਹੋਈ ਸੀ ਅੱਜ 10 ਦੇ ਗ੍ਰਹਿ ਵਿਖੇ ਬਟਾਲੇ ਪਹੁੰਚੀ ਏ ਅਸੀਂ ਬੜਾ ਖੁਸ਼ ਹਾਂ ਪਰਿਵਾਰ ਵਾਂ ਵੀ ਇਹ ਸੰਗਤ ਦੇ ਦਰਸ਼ਨ ਕਰਕੇ ਸਾਨੂੰ ਬੜੀ ਖੁਸ਼ੀ ਹੋਈ ਏ ਇਹਨਾਂ ਦੀ ਜਿੰਨੇ ਵੀ ਜੋਗੇ ਸੇਵਾ ਕੀਤੀ ਏ ਗਾਹ ਤੁਸੀਂ ਵੇਖ ਲਓ ਜਿੰਨਾ ਜਿੰਨਾ ਗਾਂ ਜਾਣਾ ਓਨੇ ਓਨੇ ਵੱਡੇ ਕਾਫਲੇ ਬੰਦੇ ਜਾਂਦੇ ਨੇ ਡਾਕਟਰ ਗੁਰਦੇਵ ਸਿੰਘ ਉਹਨਾਂ ਦਾ ਬਹੁਤ ਤਗੜਾ ਪ੍ਰਲਾਵਾ ਜਿਹੜੀ ਸੰਗਤ ਨੂੰ ਇੰਨਾ ਲੈ ਕੇ ਉਪਸ਼ਾਹ ਕੀਤਾ ਤੇ ਬਚਾਲੇ ਦੇ ਵਿੱਚ ਇੱਕ ਨਹੀਂ ਅਨੇਕਾਂ ਥਾਵਾਂ ਤੇ ਇਹਨਾਂ ਦਾ ਪੜਵਾ ਸਵਾਗਤ ਹੋਣਾ ਵਾ ਮੈਂ ਆਪਣੇ ਵੱਲੋਂ ਇਹਨਾਂ ਨੂੰ ਦਿਲ ਦੀਆਂ ਗਰਾਈਆਂ ਤੋਂ ਜੀ ਆਇਆਂ ਕਹਿੰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕੀ ਫਤਿਹ ਇਹ ਜਿਹੜੀ ਪੈਦਲ ਯਾਤਰਾ ਹੈ ਦਸਵੇਂ ਪਾਤਸ਼ਾਹ ਨੇ ਪਿਛਲੇ ਜਨਮ ਵਿੱਚ ਉੱਥੇ ਤਪ ਕੀਤਾ ਜਿੰਨੇ ਵੀ ਦੇਵੀ ਦੇਵਤੇ ਪੀਰ ਪਗੰਬਰ ਆਏ ਨੇ ਉਹਨਾਂ ਨੇ ਆਪਣੀ ਕਹਾਣੀ ਆਪ ਨੇ ਲਿਖੀ ਕੇਵਲ ਦਸਵੇਂ ਪਾਤਸ਼ਾਹ ਹੋਏ ਨੇ ਜਿਨ੍ਹਾਂ ਨੇ ਆਪਣੀ ਕਹਾਣੀ ਸੰਸਾਰ ਤੇ ਆਉਣ ਦੀ ਆਪ ਲਿਖੀ ਹੈ ਆਪ ਕਿਰਪਾ ਕਰਦੇ ਨੇ ਹੇਮਕੁੰਟ ਪਰਬਤ ਹੈ ਜਹਾਂ ਸਪਤ ਸ੍ਰਿੰਗ ਸੋਬਤ ਹੈ ਤਹਾਂ ਤੈ ਹਮ ਅਦਕ ਤਪੱਸਿਆ ਸਾਦੀ ਮਹਾਕਾਲ ਕਾਲ ਕਾ ਅਰਾਧੀ ਉਹ ਆਪਣੀ ਵੀ ਗੱਲ ਕਰਦੇ ਨੇ ਪੰਡ ਰਾਗ ਜਹ ਜੋਗ ਕਮਾਵਾ ਉਥੇ ਪਾਂਡੂਆ ਨੇ ਵੀ ਕਦੇ ਜੋਗ ਕਮਾਇਆ ਪ੍ਰਮਾਤਮਾ ਦਾ ਜਦੋਂ ਆਪਾਂ ਉਥੇ ਜਾਣਾ ਹੈ ਉਥੇ ਸਾਨੂੰ ਇਹੀ ਉਤਸ਼ਾਹ ਮਿਲਦਾ ਹੈ ਤੇ ਇਹੀ ਇੱਥੇ ਪ੍ਰਮਾਤਮਾ ਦਾ ਨਾਮ ਲਈਏ ਤੇ ਜੇ ਜਾ ਕੇ ਆਪਾਂ ਆ ਗਏ ਤੇ ਪ੍ਰਮਾਤਮਾ ਦਾ ਨਾਮ ਲਿਆ ਫੇਰ ਨਹੀਂ ਕੋਈ ਫਰਕ ਇੱਕ ਤੇ ਮਾਰੇ ਲਿਖਤੀ ਤੌਰ ਤੇ ਸਾਨੂੰ ਇਹਨੇ ਇਹ ਆ ਮੋਰ ਆ ਗਿਆ ਸੁਣੋ ਰੇ ਪਿਆਰੇ ਬਿਨਾ ਤੇਗ ਕੇ ਸੰਦਿਓ ਆਨੰਦ ਦਾਰੇ ਜਿਹੋ ਜਿਹਾ ਸਾਨੂੰ ਰੂਪ ਪਰਮਾਤਮਾ ਨੇ ਦਿੱਤਾ ਨਾ ਉਹੋ ਜੇ ਬੰਦੇ ਨੂੰ ਚੰਗਾ ਲੱਗੇ ਕਿਉਂਕਿ ਕੋਈ ਕਿਸੇ ਦਾ ਧਰਮ ਨਹੀਂ ਕੋਈ ਕਿਸੇ ਦਾ ਨਹੀਂ ਜਦੋਂ ਮਾਤਾ ਦੇ ਪੇਟ ਚੋਂ ਹੁੰਨੇ ਆ ਸਾਰੇ ਜੈਸੀ ਉਪਜਾਏ ਪੇਟ ਤੇ ਪਰਮਾਤਮਾ ਦੇ ਤੈਸੀ ਨਿਭਹਿ ਓੜ ਹੀਰਾ ਕਿਸ ਕਾ ਬਪੜਾ ਪੁੱਜੇ ਨਾ ਰਤਨ ਕਰੋੜ ਇਸ ਕਰਕੇ ਸਾਨੂੰ ਉਥੋਂ ਜਾ ਕੇ ਇਤਸਾਹ ਮਿਲਦਾ ਪਈਂ ਜਾ ਕੇ ਜਦੋਂ ਮਹਾਰਾਜ ਕਹਿੰਦੇ ਨੇ ਇਹ ਵਿਦ ਕਰਤ ਤਪੱਸਿਆ ਪਿਓ ਦ્વੈ ਤੇ ਇੱਕ ਰੂਪ ਹੋਏ ਗਏ ਹੋ ਜਿਵੇਂ ਹੁਣ ਤੁਹਾਡੇ ਤੇ ਜੋ ਪ੍ਰਮਾਤਮਾ 'ਚ ਫਰਕ ਹੈ ਸਾਡੇ 'ਚ ਉਹਦਾ ਪ੍ਰਮਾਤਮਾ ਦਾ ਨਾਮ ਜਪਦੇ ਜਪਦੇ ਆਪਾਂ ਇੱਕ ਹੋਣਾ ਹੈ ਇਸ ਕਰਕੇ ਉਥੋਂ ਸਾਨੂੰ ਜਾ ਕੇ ਇਤਸਾਹ ਮਿਲਦਾ ਹੈ